ਹੈਲੋ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? Welcome ਹੈ ਤੁਹਾਡਾ ਸਭ ਦਾ ਬਲੌਗ 'ਚ। ਅੱਜ ਅਸੀਂ ਚੱਲੇ ਹਾਂ ਨਾਭਾ ਸਾਹਿਬ zirakpur. ਕੋਈ ਕੰਮ ਸੀ, ਚਲੋ ਸੋਚਿਆ ਜਾਂਦੇ ਜਾਂਦੇ ਤੁਹਾਨੂੰ ਅੱਜ ਨਾਭਾ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਹਾਂ। ਹੋਰ ਜੀ, ਸਭ ਠੀਕ ਹੋਵੋਗੇ? zirakpur, banur, ਜੋ ਵੀ ਲਾਗ ਪਾਸ ਦਾ ਆਪਣਾ ਫਰੈਂਡ ਹੈ ਜੀ ਮੋਹਾਲੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਪੋਰਟ ਕਰਿਓ, ਇੱਦਾਂ ਪਿਆਰ ਬਣਾਈ ਰੱਖਿਓ ਜੀ। ਇਹ ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ, ਗੁਰਦੁਆਰਾ ਨਾਭਾ ਸਾਹਿਬ। ਇਹ ਨੌਵੀਂ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹ ਦਰਸ਼ਨ ਕਰੋ ਜੀ। ਇਤਿਹਾਸ ਲਿਖਿਆ ਹੋਇਆ ਜੀ ਇੱਥੇ ਨੌਵਾਂ ਪਾਤਸ਼ਾਹੀ ਜੀ ਦਾ, ਜਦੋਂ ਦਿੱਲੀ ਵਿੱਚ ਸ਼ਹੀਦੀ ਦਿੱਤੀ ਸੀ ਤਾਂ ਉਹਨਾਂ ਦਾ ਸੀਸ ਇੱਥੇ ਆਇਆ ਸੀ ਤੇ ਇੱਥੇ ਇੱਕ ਪੀਰ ਨੇ ਪੂਰੀ ਰਾਤ ਉਹਨਾਂ ਦੀ ਸੀਸ ਦੀ ਸੇਵਾ ਕੀਤੀ ਸੀ। ਤੇ ਅਸੀਂ ਵੀ ਜਾ ਕੇ ਅੰਦਰ ਦਰਸ਼ਨ ਕੀਤੇ ਜੀ ਮਹਾਰਾਜ ਜੀ ਦੇ, ਤੇ ਤੁਸੀਂ ਵੀ ਦਰਸ਼ਨ ਕਰੋ ਜੀ। ਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਇੱਥੇ ਕਾਰ ਸੇਵਾ ਵਾਲੇ ਬੈਠੇ ਨੇ ਜੀ। ਇੱਥੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਆਇਆ ਸੀ ਜੀ ਦਿੱਲੀ ਤੋਂ। ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ ਇੱਥੇ। ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਜੀ ਦੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਸ਼ਹੀਦਾਂ ਜੀ ਦੇ ਜੋਤ ਦੇ ਦਰਸ਼ਨ ਕਰੋ ਜੀ। ਵਾਹਿਗੁਰੂ। ਇੱਥੇ ਪ੍ਰਸ਼ਾਦ ਲੈ ਕੇ ਆਪਾਂ ਜੀ ਚਲੇ। ਅੱਜ ਜੀ ਦਾ ਹੁਕਮਨਾਮਾ ਹੈ ਜੀ। ਇਹ ਦਰਸ਼ਨ ਕਰੋ ਜੀ ਅੰਦਰ ਤੋਂ ਮਹਾਰਾਜ ਜੀ ਦੇ। ਦੇਖੋ ਜੀ ਕਿੰਨਾ ਸੋਹਣਾ ਸਜਾਇਆ ਹੋਇਆ ਜੀ। ਇੱਥੇ ਅਖੰਡ ਪਾਠ ਸਾਹਿਬ ਚੱਲਦੇ ਹੀ ਰਹਿੰਦੇ ਨੇ ਜੀ। ਜੋ ਵੀ zirakpur, ਮੋਹਾਲੀ, banur ਏਰੀਆ ਆਪਣਾ ਲਾਗ ਪਾਸ ਤੋਂ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇੱਥੇ ਬੀਬੀਆਂ ਜੀ ਪਾਠ ਕਰਦੀਆਂ ਜੀ। ਤੇ ਮੱਥਾ ਟੇਕਣ ਤੋਂ ਬਾਅਦ ਜੀ ਆਪਾਂ ਬਾਹਰ ਆਏ ਤੇ ਗਰਮੀ ਬਹੁਤ ਸੀ ਜੀ, ਦੁਪਹਿਰ ਦਾ ਟਾਈਮ ਸੀ। ਚਲੋ ਬਾਕੀ ਸੋਚਿਆ ਤੁਹਾਨੂੰ ਦਰਸ਼ਨ ਕਰਾ ਦਈਏ ਜੇ, ਖੁਦ ਵੀ ਦਰਸ਼ਨ ਕਰ ਲਈਏ ਬਹਾਨੇ ਸਿਰ। ਹਾਂਜੀ, ਕਿੱਦਾਂ ਦਾ ਬਲੌਗ ਲੱਗਿਆ ਜੀ? ਪਲੀਜ਼ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਹੀ ਮਿਹਨਤ ਲੱਗਦੀ ਹੈ ਵੀਰ ਜੀ। ਬਾਕੀ ਜੋ ਮਨਜ਼ੂਰ ਵਾਹਿਗੁਰੂ ਜੀ ਨੂੰ, ਜਦ ਤੱਕ ਸੇਵਾ ਲੈਂਦੇ ਰਹਿਣਗੇ, ਕਰਦੇ ਰਹਾਂਗੇ ਜੀ ਵੱਧ ਤੋਂ ਵੱਧ। ਦੇਖੋ ਜੀ, ਮਹਾਰਾਜ ਜੀ ਆ ਰਹੇ ਸੀ। ਬਾਕੀ ਕਮੈਂਟ ਜ਼ਰੂਰ ਕਰਿਓ ਜੀ ਕਿੱਦਾਂ ਦੀ ਵੀਡੀਓ ਲੱਗੀ ਜੀ, ਲਾਈਕ ਜ਼ਰੂਰ ਕਰਿਓ, ਕੌਣ ਕੌਣ ਆਪਣਾ ਇਸ ਏਰੀਏ ਤੋਂ ਜੀ।